ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਪ੍ਰੀਤ ਕੌਰ ਹੈ, ਵਾਈਫ ਆਫ ਲੇਟ ਸਰਦਾਰ ਗੁਰਪ੍ਰੀਤ ਸਿੰਘ। ਮੈਂ ਅੱਜ ਦੀ ਪ੍ਰੈਸ ਕਾਨਫਰੰਸ ਇਸ ਲਈ ਸੱਦੀ ਹੋਈ ਹੈ ਕਿਉਂਕਿ ਮੇਰੇ ਹਸਬੈਂਡ ਦੀ 4 ਤਰੀਕ ਨੂੰ ਗੋਲੀਆਂ ਮਾਰ ਕੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਬਟ ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕੁਛ ਵੀ ਕੋਈ ਸੋਈ ਸਹੂਲਤਾਂ, ਕੋਈ ਇਨਸਾਫ ਨਹੀਂ ਮਿਲਿਆ ਸਾਨੂੰ। ਸਿਰਫ ਸਾਨੂੰ ਦਿਲਾਸੇ ਦਿੱਤੇ ਜਾ ਰਹੇ ਆ ਕਿ 2 ਦਿਨ ਦਾ ਟਾਈਮ ਦਿਓ, 3 ਦਿਨ ਦਾ ਟਾਈਮ ਦਿਓ। 14-15 ਦਿਨ ਹੋ ਗਏ ਅੱਜ। ਬਸ ਸਾਨੂੰ 2 ਦਿਨ ਦਾ, 2 ਦਿਨ ਦਾ ਟਾਈਮ ਦਿਓ, ਬਸ ਇਹੀ ਗੱਲ ਸੁਣਨ ਨੂੰ ਮਿਲ ਰਹੀ ਹੈ।
ਕੀ ਸਮਝਦੇ ਹੋ, ਕਿਉਂ ਨਹੀਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਜੀ?
ਪੁਲਿਸ ਵੱਲੋਂ ਢਿੱਲ ਹੀ ਚੱਲ ਰਹੀ ਜੇ, ਕਿਉਂਕਿ ਉਹਨਾਂ ਦੇ ਫਾਦਰ ਵੀ ਮੁਲਾਜ਼ਮ ਸੀ, ਠੀਕ ਹੈ। ਸਾਨੂੰ ਇਹ ਲੱਗਦਾ ਵਾ ਕਿ ਪੁਲਿਸ ਉਹਨਾਂ ਦਾ ਹੀ ਬਚਾਅ ਕਰ ਰਹੀ ਹੈ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਸਾਨੂੰ ਦਿਲਾਸੇ ਹੀ ਦਿੱਤੇ ਜਾ ਰਹੇ ਆ।
ਸਮਝਦੇ ਮੁਲਾਜ਼ਮ ਮੁਲਾਜ਼ਮ ਦੀ
ਜੀ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਮੈਂ ਇਹ ਕਰਦੀ ਕਿ ਮੇਰੇ ਘਰ ਵਾਲਿਆਂ ਨੂੰ ਜਲਦੀ ਜਲਦੀ ਇਨਸਾਫ ਦਿੱਤਾ ਜਾਵੇ। ਅਗਰ ਪੁਲਿਸ ਪ੍ਰਸ਼ਾਸਨ ਨਹੀਂ ਕੁਝ ਕਰ ਸਕਦੀ ਤੇ ਮੈਂ ਆਪਣੇ ਦੋਵੇਂ ਬੱਚੇ ਲੈ ਕੇ ਭੰਡਾਰੀ ਪੁਲ ਤੇ ਭੁੱਖ ਹੜਤਾਲ ਤੇ ਬਹਿ ਜਾਵਾਂਗੀ। ਉਹਦਾ ਜ਼ਿੰਮੇਵਾਰ ਸਰਕਾਰ ਹੋਏਗੀ, ਪੁਲਿਸ ਪ੍ਰਸ਼ਾਸਨ ਹੋਏਗਾ, ਠੀਕ ਹੈ। ਹੁਣ ਮੇਰਾ ਇੱਕ ਦਿਓਰ ਹੈਗਾ ਵਾ, ਸਾਰੀ ਪੈਰਵਾਈ ਉਸਨੇ ਕਰਨੀ ਆ। ਕੱਲ੍ਹ ਨੂੰ ਉਸ ਨੂੰ ਕੁਝ ਹੋ ਗਿਆ, ਫਿਰ ਉਹਨੂੰ ਵੀ ਮੰਨ ਲਓ ਕਿ ਜੇ ਉਹਨੂੰ ਕੱਲ੍ਹ ਨੂੰ ਕੁਝ ਹੋ ਗਿਆ ਤਾਂ ਫਿਰ ਪੁਲਿਸ ਪ੍ਰਸ਼ਾਸਨ ਨੇ ਕੁਝ ਕਰਨਾ ਵਾ। ਸਾਨੂੰ ਪਤਾ ਕਿ ਨੈਕਸਟ ਟਾਰਗੇਟ ਉਹੀ ਉਹਨਾਂ ਦਾ।
ਕਿੰਨੇ?
15 ਦਿਨ ਹੋ ਗਏ ਆ, ਦਿਨ ਹੋ ਗਏ ਆ। ਬਸ ਸਾਨੂੰ ਹੌਸਲਾ ਹੀ ਦਿੱਤਾ ਜਾ ਰਿਹਾ, 2 ਦਿਨ ਰੁਕ ਜਾਓ, ਤੁਹਾਡਾ ਹੀ ਕੰਮ ਚੱਲ ਰਿਹਾ, 2 ਦਿਨ ਰੁਕ ਜਾਓ, ਤੁਹਾਡਾ ਕੰਮ ਚੱਲ ਰਿਹਾ। ਪਰ ਸਾਨੂੰ ਕੋਈ ਵੀ, ਸਾਨੂੰ ਨਹੀਂ ਲੱਗਦਾ ਕਿ ਸਾਨੂੰ ਪੁਲਿਸ ਵੱਲੋਂ ਕੋਈ ਇਨਸਾਫ ਮਿਲ ਸਕਦਾ ਵਾ।
ਪੁਲਿਸ ਨੇ ਕੀ ਆਸ਼ਵਾਸਨ ਕੀ ਦਿੱਤਾ ਜਦੋਂ ਤੁਸੀਂ ਜਾਂਦੇ ਹੋ, ਕੀ ਕਹਿੰਦੇ?
ਇਹ ਕਹਿੰਦੇ ਵੀ ਬਸ ਚੱਲ ਰਿਹਾ, ਬਸ ਉਹਨਾਂ ਲਾਗੇ ਪਹੁੰਚ ਗਏ ਆ, ਬਸ 2 ਦਿਨ ਤੱਕ ਫੜੇ ਜਾਣਾ ਵਾ, ਹਾਂ ਟ੍ਰੇਸ ਹੋ ਰਹੇ ਹੋ, ਕਿੱਥੇ ਆ ਕਿੱਥੇ ਨਹੀਂ ਆ। ਪਰ ਸਾਨੂੰ ਹੋਰ ਕੋਈ ਨਹੀਂ ਮਿਲਦੀ ਉਹਨਾਂ ਕੋਲ।
ਸਮਝਦੇ ਹੋ ਕਿ ਲਾਰਿਆਂ 'ਚ ਤੁਹਾਨੂੰ ਰੱਖਿਆ ਗਿਆ?
ਹਾਂਜੀ, ਬਿਲਕੁਲ, ਸਾਨੂੰ ਲਾਰਿਆਂ 'ਚ ਹੀ ਰੱਖਿਆ ਜਾ ਰਿਹਾ ਵਾ। ਉਹਨਾਂ ਵੱਲੋਂ ਸਾਨੂੰ ਨਹੀਂ ਲੱਗਦਾ ਕਿ ਕੋਈ ਵੀ ਸਾਨੂੰ ਮਿਲੇਗੀ ਪੈਰਵਾਈ।
ਪੁਲਿਸ ਦੇ ਕੋਈ ਉੱਚ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਹੈ ਜੀ?
ਹਾਂਜੀ, ਸਾਡੀ ਹੁਣੇ SHO sir ਨਾਲ ਗੱਲ ਹੋਈ ਆ।
ਹਾਂਜੀ।
ਜੀ, ਉਹਨਾਂ ਨੇ ਇਹੀ ਕਿਹਾ ਵਾ ਕਿ 2 ਦਿਨ ਰੁਕ ਜਾਓ, 2 ਦਿਨ ਰੁਕ ਜਾਓ, 2 ਦਿਨ ਤੱਕ ਕੋਈ ਨਹੀਂ, ਆਪਾਂ ਤੁਹਾਨੂੰ ਕੋਈ ਨਾ ਕੋਈ ਮੁੰਡਾ ਫੜ ਕੇ ਉਹਨਾਂ ਦਾ ਦਿਖਾਵਾਂਗੇ। ਬਟ ਇਹ ਗੱਲ ਮੈਂ ਉਹਨਾਂ ਕੋਲ 15 ਦਿਨ ਹੋ ਗਏ ਇਸ ਗੱਲ ਸੁਣ ਰਹੀ ਹਾਂ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਠੀਕ ਹੈ, ਮੈਂ ਹੁਣ ਇਹਨਾਂ ਨੂੰ ਸੀ 2 ਦਿਨ ਦਾ ਟਾਈਮ ਦਿੰਦੀ ਹਾਂ, ਕਿਉਂਕਿ SHO sir ਨੇ ਵੀ ਕਿਹਾ ਸਾਨੂੰ 2 ਦਿਨ ਦਾ। ਚਲੋ 2 ਦਿਨ ਤੱਕ ਮੈਂ ਵੇਟ ਕਰ ਲੈਂਦੀ ਹਾਂ। 2 ਦਿਨ ਤੋਂ ਬਾਅਦ ਮੈਂ ਆਪਣੇ ਬੱਚੇ ਲੈ ਕੇ ਭੰਡਾਰੀ ਪੁਲ 'ਤੇ ਬੈਠ ਜਾਣਾ ਵਾ ਭੁੱਖ ਹੜਤਾਲ 'ਤੇ। ਜੇ ਸਾਨੂੰ ਨਾ ਇਨਸਾਫ ਮਿਲਿਆ ਤੇ ਉਸ ਦੀ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗੀ, ਪੰਜਾਬ ਸਰਕਾਰ ਹੋਏਗੀ।
ਮੈਂ ਮਹਿਲਾ ਵਿੰਗ ਦੀ ਪ੍ਰੈਜ਼ੀਡੈਂਟ ਆ ਪੰਜਾਬ ਦੀ, ਸ਼੍ਰੋਮਣੀ ਮਜ਼੍ਹਬੀ ਸਿੱਖ ਕ੍ਰਾਂਤੀ ਸੰਘਰਸ਼ ਦਲ। ਤੇ ਆਪਾਂ ਵੀ ਸਾਰੇ ਇਹਨਾਂ ਦੇ ਪਰਿਵਾਰ ਦੇ ਨਾਲ ਆਂਗੇ ਕਿ ਬਹੁਤ ਜ਼ਿਆਦਾ ਧੱਕਾ ਹੋਇਆ ਵਾ। ਛੋਟੇ ਛੋਟੇ ਦੋ ਬੱਚੇ ਆ, ਇੱਕ ਬੇਟੀ 2 ਸਾਲ ਦੀ ਆ ਤੇ ਇੱਕ ਬੇਟੀ 8-9 ਸਾਲ ਦੀ ਆ। ਬਾਕੀ ਤੁਸੀਂ ਇਹਦੀ ਵੀ ਉਮਰ ਵੇਖ ਸਕਦੇ ਜੇ ਕਿ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜਿਹੜਾ ਐਡਜਸਟ ਕਰਨ ਵਾਲੀ ਨਹੀਂ ਸੀਗੀ। ਬਹੁਤ ਜ਼ਿਆਦਾ ਧੱਕਾ ਕੀਤਾ ਉਹਨਾਂ ਨੇ ਜੋ ਵੀ ਕੀਤਾ ਆ, ਤੇ ਉਹਨਾਂ ਨੂੰ ਤੇ ਵੱਧ ਤੋਂ ਵੱਧ ਜਿੰਨੀ ਵੀ ਸਜ਼ਾ ਹੋ ਸਕੇ ਉਹ ਵੀ ਘੱਟ ਆ ਕਿ ਜੋ ਵੀ ਉਹਨਾਂ ਨੂੰ ਸਰਕਾਰ, ਪੁਲਿਸ ਪ੍ਰਸ਼ਾਸਨ ਦਿੰਦਾ ਨਾ, ਤੇ ਕੜੀ ਤੋਂ ਕੜੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਕੀਤਾ ਜਾਵੇ। ਤੇ ਸੋ ਜਿਹੜਾ ਛੋਟਾ ਬੇਟਾ ਆ, ਉਹਨੂੰ ਵੀ ਖਤਰਾ ਆ, ਉਹਨੂੰ ਵੀ ਧਮਕੀਆਂ ਮਿਲ ਰਹੀਆਂ ਵਾ, ਤੇ ਉਹ ਹੀ ਹੁਣ ਇਹ ਸਾਰੇ ਪਰਿਵਾਰ ਦਾ ਜਿਹੜਾ ਵਾਲੀ ਵਾਰਸ ਆ, ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ। ਪੁਲਿਸ ਅੱਗੇ ਆਪਾਂ ਇਹੋ ਰਿਕੁਐਸਟ ਕਰਦੇ ਆ ਕਿ ਦੋਸ਼ੀਆਂ ਨੂੰ ਫੜ ਕੇ ਜਲਦ ਤੋਂ ਜਲਦ ਜਿਹੜਾ ਅੰਦਰ ਕੀਤਾ ਜਾਵੇ।
ਜਾਂਦੇ ਹੋ।
ਸਤਿ ਸ਼੍ਰੀ ਅਕਾਲ ਜੀ, ਮੈਂ ਇਸ ਪੰਚਾਇਤ ਦਾ ਮੌਜੂਦਾ ਸਰਪੰਚ ਹਾਂ, ਰਮਨੀਕ ਸਿੰਘ ਮੇਰਾ ਨਾਮ ਹੈ। ਅਤੇ ਜਿਵੇਂ ਕਿ ਪਰਿਵਾਰ ਨੇ ਤੁਹਾਨੂੰ ਪਹਿਲਾਂ ਦੱਸਿਆ ਕਿ ਬੜੀ ਬੇਰਹਿਮੀ ਨਾਲ ਇਹਨਾਂ ਦੇ ਹਸਬੈਂਡ ਦਾ ਕਤਲ ਕੀਤਾ ਗਿਆ ਮਕਬੂਲਪੁਰੇ ਵਿੱਚ, ਅਤੇ ਉਹ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਬਿਲਕੁਲ ਟੱਚ ਵਿੱਚ ਆ, ਪਰ ਬਿਲਕੁਲ ਉਹੀ ਇਹਨਾਂ ਦੇ ਕਹਿਣ ਮੁਤਾਬਕ ਕਿ ਲਾਰੇ ਲਾਏ ਜਾ ਰਹੇ ਆ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੀ ਪੰਚਾਇਤ ਖਲੋਤੇ ਹਾਂ। ਸੋ ਸਾਨੂੰ ਤਾਂ ਇਹੀ ਆਸ ਉਮੀਦ ਤੇ ਪਹਿਲਾਂ ਵੀ ਸੀਗੀ, ਹੁਣ ਵੀ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਨਾ ਕੋਈ ਇਹੋ ਜਿਹਾ ਸਟੈਪ ਲੈਣਾ ਪਵੇ ਜਿਹਦੇ ਵਿੱਚ ਇਹਨਾਂ ਦਾ ਵੀ ਕੋਈ ਨੁਕਸਾਨ ਹੋਵੇ ਅਤੇ ਪ੍ਰਸ਼ਾਸਨ ਨੂੰ ਵੀ ਕੋਈ ਮੁਸ਼ਕਲ ਆਵੇ। ਸੋ ਜਿੱਦਾਂ ਇਹਨਾਂ ਨੇ ਕਿਹਾ ਕਿ ਅਲਟੀਮੇਟਮ ਇਹਨਾਂ ਨੇ 2-4 ਦਿਨ ਦਾ ਜੋ ਵੀ ਆ, ਕਿ ਅਸੀਂ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਮੁਲਾਜ਼ਮ ਉਹਨਾਂ ਨੂੰ ਫੜੇ, ਜਿਹੜੇ ਮੁਲਜ਼ਮ ਆ, ਅਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਸੀਸੀਟੀਵੀ ਵੀ ਸਾਹਮਣੇ ਆਈ ਹੈ, ਪਰ ਫਿਰ ਵੀ ਕੀ ਕਾਰਨ ਕਿ ਪੁਲਿਸ ਕਿਉਂ ਨਹੀਂ ਇਹ ਕਾਰਵਾਈ ਕਰਦੀ?
ਨਹੀਂ ਦੇਖੋ, ਸੀਸੀਟੀਵੀ ਦੇ ਵਿੱਚ ਉਹਨਾਂ ਨੇ ਸਾਰੇ ਪੜਤਾਲ ਕਰ ਲਈ ਆ ਕਿਹੜੇ ਕਿਹੜੇ ਬੰਦੇ ਸੀਗੇ। ਕੁਛ ਉਹਨਾਂ ਨੂੰ ਨਹੀਂ ਸੀ ਪਤਾ, ਉਹਨਾਂ ਨੇ ਵੀ ਉਹਨਾਂ ਨੂੰ ਗਾਈਡ ਕਰਕੇ ਦੱਸ ਟਰੇਸ ਕਰ, ਬੰਦੇ ਸਾਰੇ ਟਰੇਸ ਹੋ ਚੁੱਕੇ ਆ ਜਿਹੜੇ ਜਿਹੜੇ ਵਿੱਚ ਇਨਵੋਲਵ ਸੀਗੇ, ਜਿਨ੍ਹਾਂ ਨੇ ਉਹਨਾਂ ਨੂੰ ਪਨਾਹ ਦਿੱਤੀ, ਜਿਨ੍ਹਾਂ ਨੇ ਉਹਨਾਂ ਨੂੰ ਭਜਾਇਆ, ਬੰਦੇ ਸਾਰੇ ਟਰੇਸ ਆ, ਪਰ ਪੁਲਿਸ ਉਹਨਾਂ ਨੂੰ ਫੜਨ ਵਿੱਚ ਅਜੇ ਤੱਕ ਨਾਕਾਮ ਆ। ਉਹ ਤਾਂ ਇੱਕ ਫਾਦਰ ਫੜਿਆ ਗਿਆ, ਉਹ ਵੀ ਉਹ ਮੌਕੇ 'ਤੇ ਘਰੇ ਸੀਗੇ ਤਾਂ ਫੜਿਆ ਗਿਆ।
ਸਮਝਦੇ ਕਿ ਉਹ ਵੀ ਮੁਲਾਜ਼ਮ ਸੀ ਤਾਂ ਮੁਲਾਜ਼ਮ ਮੁਲਾਜ਼ਮ ਦੇ ਸਾਥ
ਜੀ, ਇਹਦੇ ਬਾਰੇ ਮੈਨੂੰ ਕੋਈ ਜ਼ਿਆਦਾ ਨੌਲੇਜ ਨਹੀਂ ਹੈ ਕਿ ਉਹਦਾ ਪਿਓ ਮੁਲਾਜ਼ਮ ਸੀਗੇ। ਉਹ ਉੱਦਣ ਪ੍ਰਸ਼ਾਸਨ ਤੋਂ ਪਤਾ ਲੱਗਾ ਕਿ ਉਹਨਾਂ ਜਿਹੜੇ ਫਾਦਰ ਹੈ ਉਹ ਮੁਲਾਜ਼ਮ ਹੈ। ਬਾਕੀ ਚਲੋ ਉਹਦੇ 'ਤੇ ਪਰਚਾ ਉਹਨਾਂ ਨੇ ਕਰਤਾ ਸੀਗਾ ਕਿਉਂਕਿ ਉਹ ਇਨਵੋਲਵ ਸੀ, ਉਹਦੀ ਸ਼ਹਿ ਨਾਲ ਹੀ ਸਾਰਾ ਕੁਛ ਹੋਇਆ ਸੀ।
ਤੁਹਾਡੇ ਕਹਿਣ ਦਾ ਮਤਲਬ ਬਾਕੀ ਬੰਦੇ ਅਰੈਸਟ ਨਹੀਂ ਹੋਏ?
ਜੀ, ਬਾਕੀ ਬੰਦੇ ਬਿਲਕੁਲ ਭਗੌੜੇ ਆ। ਸਾਨੂੰ ਇਹ ਵੀ ਡਰ ਆ ਕਿ ਜਿਹੜਾ ਇਹਨਾਂ ਦਾ ਛੋਟਾ ਦਿਓਰ ਆ, ਉਹਦੇ 'ਤੇ ਵੀ ਥ੍ਰੈਟ ਕਾਲਸ ਆ ਰਹੀਆਂ ਆ, ਉਹਦੇ 'ਤੇ ਵੀ ਉਹ ਮਤਲਬ ਸੱਜੇ ਖੱਬੇ ਪਤਾ ਲੱਗ ਰਿਹਾ ਕਿ ਉਹਦੇ 'ਤੇ ਵੀ ਉਹਨਾਂ ਨੇ ਮਤਲਬ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਆ।